ਪਹਿਲਗਾਮ ਵਿੱਚ ਹੋਏ ਹਮਲੇ ਤੇ ਨਗਰ ਨਿਗਮ ਬਠਿੰਡਾ ਸਫਾਈ ਕਰਮਚਾਰੀ ਯੂਨੀਅਨ ਵੱਲੋਂ ਕੀਤਾ ਗਿਆ ਰੋਸ ਮਾਰਚ।
ਅੱਤਵਾਦ, ਵੱਖਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਤ ਪਾਤ ਤੇ ਵੰਡੀਆਂ ਪਾਉਣ ਵਾਲੇ ਲੋਕ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭੈਣੋ, ਬੱਚਿਓ ਤੇ ਭਰਾਵੋ, ਅੱਜ ਅਸੀਂ ਇੱਕ ਬਹੁਤ ਹੀ ਦੁੱਖ ਦੀ ਘੜੀ 'ਚ ਇਕੱਠੇ ਹੋ ਰਹੇ ਹਾਂ। ਉਹਨਾਂ ਨਿਰਦੋਸ਼ਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋ ਰਹੇ ਹਾਂ ਜੋ ਬੇਕਸੂਰ ਮਾਰੇ ਗਏ। ਸਾਡਾ ਉਹਨਾਂ ਨਾਲ ਕੀ ਰਿਸ਼ਤਾ ਬਣਦਾ ਹੈ? ਸਾਨੂੰ ਕੀ ਜ਼ਰੂਰਤ ਪੈ ਗਈ ਕਿ ਅਸੀਂ ਕਿਉਂ ਇਕੱਠੇ ਹੋ ਕੇ ਉਹਨਾਂ ਦੀ ਯਾਦ ਵਿੱਚ ਮੋਮਬੱਤੀਆਂ ਬਾਲਦੇ? ਮੇਰੇ ਜ਼ਿਹਨ ਵਿੱਚ ਕਿਸੇ ਲੇਖਕ ਦੇ ਇਹ ਸ਼ਬਦ ਆ ਰਹੇ ਨੇ, ਉਹ ਕਹਿੰਦਾ ਹੈ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ, ਅੰਦਰਲਾ ਪਿੰਗਲ ਵਗ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਦੇਸ਼ ਦੇ ਵਿੱਚ ਆਪਣੇ ਹੀ ਭਾਈਚਾਰੇ ਕਿੰਨੀ ਬੇਰਹਿਮੀ ਨਾਲ ਮਾਰੇ ਜਾ ਰਹੇ ਨੇ। ਇੱਕ ਬੜਾ ਦੁੱਖ ਹੁੰਦਾ ਹੈ ਕਿ ਵੀ ਅੱਜ ਆਪਣਾ ਸਮਾਜ ਜਾਂ ਆਪਣੀ ਜਾਤੀ ਕੌਮ ਕਿਹੜੇ ਰਾਸਤੇ ਦੇ ਵਿੱਚ ਜਾਂ ਕਿੱਥੇ ਖੜੀ ਹੈ। ਕਿ ਤੁਹਾਨੂੰ ਸਾਰਿਆਂ ਨੂੰ ਮੈਂ ਇੱਕੋ ਅਰਦਾਸ, ਇੱਕ ਬੇਨਤੀ ਕਰਾਂਗਾ ਕਿ ਜਿਹੜੇ ਕਾਤਿਲ ਹੈ, ਇਹਨਾਂ ਦੇ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਇਆ ਜਾਵੇ, ਤਾਂ ਕਿ ਆਪਣੇ ਬੱਚੇ ਵੀ ਜਿਹੜਾ ਆਪਾਂ ਕੁਝ ਦੇਖ ਰਹੇ ਆ, ਉਹ ਨਾ ਦੇਖਣ। ਇੰਨਾ ਹੀ ਕਹਿੰਦਾ ਹੋਇਆ ਮੈਂ ਨਾਰੇ ਲਵਾਵਾਂਗਾ, ਤੁਸੀਂ ਨਾਰੇ ਦਾ ਜਵਾਬ ਨਾਰੇ ਨਾਲ ਦੇਣਾ। ਦੋਸ਼ੀਆਂ ਨੂੰ ਫਾਂਸੀ ਦਿਓ। ਮੈਂ ਸੋਨੂ ਕੁਮਾਰ ਸਿਸਵਾਲ, ਸਫਾਈ ਕਰਮਚਾਰੀ ਯੂਨੀਅਨ ਤੋਂ ਪ੍ਰਧਾਨ। ਬੜੇ ਦੁੱਖ ਦੀ ਗੱਲ ਹੈ ਵੀ ਭਾਰਤ ਦੇਸ਼ ਦੇ ਵਿੱਚ ਇੱਕ ਬੀਜੇਪੀ ਦੀ ਸਰਕਾਰ, ਪ੍ਰਧਾਨ ਨਰਿੰਦਰ ਮੋਦੀ ਹੋਣ ਤੋਂ ਬਾਵਜੂਦ ਵੀ ਇੱਕ ਹਿੰਦੂ ਖਤਰੇ ਦੇ ਵਿੱਚ ਹੈ ਤੇ ਸਾਰੇ ਹੀ ਜਾਤਾਂ ਕੌਮ ਖਤਰੇ ਦੇ ਵਿੱਚ ਹੈ। ਜਿਹੜਾ ਵੀ ਉੱਥੇ ਇਹ ਕਤਲੇਆਮ ਹੋਇਆ ਹੈ, ਉਹਨਾਂ ਦੇ ਪਰਿਵਾਰਾਂ ਨੂੰ ਦੇਖਦੇ ਹੋਏ ਉਹ ਕਾਤਲਾਂ ਨੂੰ ਅਸੀਂ ਇੱਕ ਰੈਲੀ ਕੀਤੀ ਹੈ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ। ਉਸ ਚੀਜ਼ ਨੂੰ ਅਸੀਂ ਦੇਖਦੇ ਹੋਏ ਸਾਰੇ ਹੀ ਜਥੇਬੰਦੀਆਂ ਨੇ ਉਸ ਸ਼ਹੀਦਾਂ ਨੂੰ ਇੱਕ ਕੈਂਡਲ ਮਾਰਚ ਔਰ ਜਿਹੜੇ ਕਾਤਲ ਹੈ ਉਹਨਾਂ ਲਈ ਇੱਕ ਕੈਂਡਲ ਮਾਰਚ ਦਾ ਇੱਕ ਪ੍ਰੋਗਰਾਮ ਰੱਖਿਆ ਹੈ, ਜਿਸ ਦੇ ਵਿੱਚ ਸਾਰਿਆਂ ਨੂੰ ਦੁੱਖ ਹੋ ਕੇ ਇੱਕ ਯੂਨੀਅਨ ਨੂੰ ਇਕੱਠਾ ਹੋਣਾ ਪਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੋ ਘਟਨਾ ਪਹਿਲਗਾਮ ਵਿਖੇ ਹੋਈ ਹੈ, ਉਸ ਦੇ ਰੋਸ ਵਜੋਂ ਮਿਊਂਸਪਲ ਕਰਮਚਾਰੀ ਯੂਨੀਅਨ ਤੇ ਮਿਊਂਸਪਲ ਸਫਾਈ ਸੇਵਕ ਯੂਨੀਅਨ ਅਤੇ ਰਿਟਾਇਰ ਕਰਮਚਾਰੀ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਇਕੱਠੇ ਹੋ ਕੇ ਇੱਕ ਮੋਮਬੱਤੀ ਲੈ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਜੋ ਉਹਨਾਂ ਨਾਲ ਹੋਇਆ ਹੈ, ਕੀ ਉਹਨਾਂ ਨੂੰ ਪਤਾ ਸੀ ਕਿ ਉੱਥੇ ਕੀ ਹੋ ਜਾਣਾ, ਕੀ ਉਹ ਸੋਚ ਕੇ ਗਏ ਸੀ? ਲੇਕਿਨ ਇਸ ਸਮਾਜ ਦੇ ਵਿੱਚ ਅਜਿਹੀਆਂ ਤਾਕਤਾਂ ਨੇ ਜੋ ਇਸ ਸਮਾਜ ਨੂੰ ਤੋੜਨਾ ਚਾਹੁੰਦੀਆਂ ਨੇ, ਉਹਦੇ ਖਿਲਾਫ ਅਸੀਂ ਅੱਜ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੀਤਾ ਹੈ, ਜਿਸ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਉਸ ਦਾ ਮੋਮਬੱਤੀ ਲੈ ਕੇ ਮੌਨ ਧਾਰਨ ਕੀਤਾ ਹੈ ਅਤੇ ਸ਼ਰਧਾਂਜਲੀ ਦਿੱਤੀ ਹੈ।
ਕਦੇ ਪੁਲਵਾਮਾ ਤੇ ਕਦੇ ਪਹਿਲਗਾਮ, ਕਸ਼ਮੀਰ ਜਲ ਰਿਹਾ ਹੈ। ਕਸ਼ਮੀਰ 'ਚ ਜਿਸ ਤਰ੍ਹਾਂ ਮਨੁੱਖਤਾ ਦਾ ਘਾਣ ਹੋ ਰਿਹਾ ਹੈ, ਇਹ ਨਾ ਤਾਂ ਕੋਈ ਰੱਬੀ ਕਰੋਪੀ ਹੈ, ਨਾ ਹੀ ਕੋਈ ਕਿਸੇ ਇਕੱਲੇ ਬੰਦੇ ਦੇ ਵੱਸ ਦੀ ਗੱਲ ਹੈ। ਇਹ ਜਿਹੜੀਆਂ ਸਾਜ਼ਿਸ਼ੀ ਮੌਤਾਂ ਹੋ ਰਹੀਆਂ ਨੇ, ਇਹ ਬਹੁਤ ਹੀ ਘਿਨਾਉਣੇ ਕਾਂਡ ਨੇ, ਬਹੁਤ ਹੀ ਨਿੰਦਣਯੋਗ ਨੇ ਤੇ ਇਸ ਦੇ ਪਿਛਲੇ ਕਾਰਨਾਂ ਨੂੰ ਸਮਝਣ ਦੀ ਲੋੜ ਹੈ। ਅੱਜ ਨਗਰ ਨਿਗਮ ਬਠਿੰਡਾ ਦੇ ਦਫ਼ਤਰ 'ਚ ਇੱਥੋਂ ਦੀਆਂ ਜਿੰਨੀਆਂ ਸਮੂਹ ਜਥੇਬੰਦੀਆਂ ਨੇ, ਉਹਨਾਂ ਨੇ ਇਕੱਠੇ ਹੋ ਕੇ ਇਸ ਘਟਨਾਕ੍ਰਮ ਦੀ ਨਿੰਦਿਆ ਵੀ ਕੀਤੀ ਹੈ। ਇਸ ਘਟਨਾਕ੍ਰਮ ਦੇ ਪਿਛਲੇ ਜਿਹੜੇ ਕਾਰਨ ਨੇ, ਉਹ ਪਬਲਿਕ ਕਰਨ ਦੀ ਵੀ ਅਪੀਲ ਕੀਤੀ ਹੈ ਤੇ ਨਾਲ ਦੀ ਨਾਲ ਜਿਹੜੇ ਦੋਸ਼ੀ ਨੇ ਜਾਂ ਜਿਸ ਤਰ੍ਹਾਂ ਦੇ ਇਹ ਅੱਤਵਾਦੀ ਸੰਗਠਨ ਇਹ ਕਾਰਵਾਈਆਂ ਕਰ ਰਹੇ ਨੇ, ਉਹਨਾਂ ਨੂੰ ਮੁੱਢੋਂ ਸੁੱਢੋਂ ਖਤਮ ਕਰਨ ਦੀ, ਉਹਨਾਂ ਨੂੰ ਫਾਂਸੀਆਂ ਤੇ ਟੰਗਣ ਦੀ ਵੀ ਇੱਥੋਂ ਮੰਗ ਕੀਤੀ ਗਈ ਹੈ। ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹ ਜੋ ਧਾਰਮਿਕ ਪਾੜੇ ਪਾਏ ਜਾ ਰਹੇ ਨੇ ਜਾਂ ਇਸ ਤਰ੍ਹਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਨਿਰਦੋਸ਼ੀ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ, ਇਹ ਸਰਕਾਰਾਂ ਵਾਸਤੇ ਤੇ ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਨੇ। ਜੇ ਕੋਈ ਹੋਰ ਸੰਗਠਨ ਕਰ ਰਹੇ ਨੇ ਜਾਂ ਕੋਈ ਇਹ ਕਿਸੇ ਸਾਜ਼ਿਸ਼ੀ ਢੰਗ ਨਾਲ ਹੋ ਰਿਹਾ ਹੈ, ਤਾਂ ਉਸ ਨੂੰ ਰੋਕਣ ਦੀ ਲੋੜ ਹੈ। ਜਿੰਨਾ ਚਿਰ ਆਮ ਜਨਤਾ, ਆਵਾਮ ਸੁਚੇਤ ਹੋ ਕੇ ਇਹਨਾਂ ਕਾਰਵਾਈਆਂ ਦੇ ਵਿਰੁੱਧ ਨਹੀਂ ਖੜ੍ਹਾ ਹੁੰਦਾ, ਓਨਾ ਚਿਰ ਇਹ ਕਾਰਵਾਈਆਂ ਰੁਕਣੀਆਂ ਨਹੀਂ। ਇਹ ਉਸ ਲੜੀ ਦੀ ਇੱਕ ਕੜੀ ਵਜੋਂ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਇਹਨਾਂ ਦੇ ਕਾਰਨ ਵੀ ਬੁੱਝੇ ਜਾਣ ਤੇ ਇਹਨਾਂ ਨੂੰ ਰੋਕਣ ਦੇ ਪ੍ਰਬੰਧ ਵੀ ਕੀਤੇ ਜਾਣ।